ਔਰ ਇਹਦੀ ਬਕਾਇਦਾ ਆਪਾਂ ਇਨਕੁਆਇਰੀ ਕਰਾਵਾਂਗੇ। ਇਹ ਨਹੀਂ ਗੱਲ ਪਿਛਲੀ ਵਾਰੀ ਵੀ ਤੁਸੀਂ ਕਿਹਾ ਸੀ ਦੇ ਦਿਓ। ਇਹਨੇ ਛਿੰਝ ਪਾਉਣੀ ਆ, ਹੋਰ ਕੋਈ ਗੱਲ ਨਹੀਂ।
ਸਰਕਾਰਾਂ ਚੱਲਣ ਦਿਆ ਕੰਮ ਫਿਰ।
ਦੇਖੋ, ਮੈਨੂੰ ਨਾ ਅਹ, ਇਸ ਏਰੀਏ ਦੇ ਜਿਹੜੇ ਸਰਪੰਚ ਨੇ ਸਾਡੇ ਦਸ ਬਾਰਾਂ, ਉਹਨਾਂ ਦੇ ਫੋਨ ਆਏ ਕਿ ਇੱਥੇ ਜਿਹੜਾ ਜੇਸੀਬੀ ਲੱਗੀ ਦੀ ਹੈ ਔਰ ਕਾਫੀ ਕਾ- ਟਰੱਕ ਇੱਥੇ ਲੱਗੇ ਨੇ ਜਿਹੜਾ ਕਿ ਮਾਈਨਿੰਗ ਕਰ ਰਹੇ ਨੇ, ਜਿਹੜਾ ਇੱਥੋਂ ਅਹ, ਆਪਣਾ ਰੇਤਾ, ਬਜਰਾ ਜਾਂ ਰੋੜੀ ਜਿਹੜੀ ਕੱਢ ਕੱਢ ਕੇ ਉਹ ਭਰ ਭਰ ਕੇ ਟਰੱਕ ਜਿਹੜੇ ਲੈ ਕੇ ਜਾ ਰਹੇ ਨੇ। ਅਸੀਂ ਮੌਕੇ ਦੇ ਉੱਤੇ ਪਹੁੰਚੇ ਹਾਂ ਔਰ ਇਹ ਇਹਨਾਂ ਨੂੰ ਪੁੱਛਿਆ, ਇਹ ਠੇਕਾ ਹੋਇਆ ਸੀਗਾ ਡੀਸਿਲਟਿੰਗ ਦਾ, ਮਤਲਬ ਜਿਹੜਾ ਗੰਦ ਮੰਦ ਆ ਉਹ ਚੁੱਕ ਕੇ ਬਾਹਰ ਲੈ ਕੇ ਜਾਣਾ। ਤੁਸੀਂ ਸਾਹਮਣੇ ਨਜ਼ਰ ਮਾਰੋ, ਹਲੇ ਵੀ ਉਹ ਗੰਦ ਦੇ ਪੂਰੇ ਦੇ ਪੂਰੇ ਢੇਰ ਪਏ ਆ। ਇੱਧਰਲੇ ਪਾਸੇ ਪੂਰਾ ਢੇਰ ਗੰਦ ਲੱਗਿਆ, ਲੇਕਿਨ ਇਹ ਜਿਹੜਾ ਹੈ ਇਹ ਬਜਰਾ ਤੇ ਪੁੱਟ ਪੁੱਟ ਕੇ ਜਿਹੜਾ ਉਹ ਲੈ ਜਾ- ਲੈ ਜਾ ਰਹੇ ਨੇ। ਅਹ ਕਾਫੀ ਦਿਨਾਂ ਦਾ ਇਸ ਇਹ ਜਿਹੜਾ ਪਾਣੀ ਇਸ ਇਲਾਕੇ ਦਾ ਬੰਦ ਕੀਤਾ ਹੋਇਆ। ਝੋਨੇ ਦਾ ਸੀਜ਼ਨ ਹੈ, ਸਾਡੇ ਕਿਸਾਨਾਂ ਦਾ ਕਾਫੀ ਜਿਹੜਾ ਝੋਨਾ ਇਸ ਚੱਕਰ ਦੇ ਵਿੱਚ ਮਰ ਜਾਣਾ ਕਿ ਅਗਰ ਉਹਨਾਂ ਨੂੰ ਪਾਣੀ ਨਹੀਂ ਪਹੁੰਚਿਆ। ਅਹ ਮਾਨ ਸਾਹਿਬ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਅਹ ਨਹਿਰੀ ਪਾਣੀ ਜਿਹੜਾ ਆ ਆ- ਆਮ ਲੋਕਾਂ ਤੱਕ, ਆਮ ਕਿਸਾਨਾਂ ਤੱਕ ਪਹੁੰਚਾਇਆ ਜਾ ਰਿਹਾ। ਕਿੱਥੇ ਇੱਕੀ ਪਰਸੈਂਟ ਜਾਂ ਬਾਈ ਪਰਸੈਂਟ ਖੇਤੀ ਹੁੰਦੀ ਸੀ ਨਹਿਰੀ ਪਾਣੀ ਤੇ, ਅੱਜ ਮਾਨ ਸਾਹਿਬ ਨੇ ਉਹਨੂੰ ਸੱਤਰ ਪਰਸੈਂਟ ਤੱਕ ਪਹੁੰਚਾ ਦਿੱਤਾ। ਤੇ ਮਾਨ ਸਾਹਿਬ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ, ਲੇਕਿਨ ਕੁਝ ਲੋਕ ਜਿਨ੍ਹਾਂ ਦੇ ਪੁਰਾਣੇ ਅਹ, ਜਿਹੜੇ ਅਹ, ਸੀਗੇ ਟਾਈਮ ਦੇ ਉੱਤੇ ਅਹ, ਨੌਕਰੀਆਂ ਨਾਕਰੀਆਂ ਤੇ ਲੱਗੇ ਲੋਕ ਨੇ, ਉਹ ਲੋਕ ਜਿਹੜੇ ਉਹਨਾਂ ਦੀ ਮਿਲੀ ਭਗਤ ਅੱਜ ਵੀ ਪੁਰਾਣੇ ਜਿਹੜੇ ਅਹ, ਆਪਣੀ ਪਾਰਟੀ ਉਹਨਾਂ ਨਾਲ ਸੰਬੰਧ ਰੱਖਦੇ ਆ। ਇਹ ਜਿਹੜਾ ਇੱਥੇ ਠੇਕੇਦਾਰ ਵੀ ਪੁਰਾਣੀ ਪਾਰਟੀ ਨਾਲ ਸੰਬੰਧ ਰੱਖਦਾ ਔਰ ਇੱਥੇ ਜਿਹੜਾ ਉਹ ਹੈ ਤੁਹਾਡਾ ਐਸਡੀਓ ਲੱਗਿਆ, ਉਹ ਵੀ ਉਸ ਪਾਰਟੀ ਦਾ ਹੀ ਮੈਂਬਰ ਹੈ। ਇਸ ਕਰਕੇ ਇਹਨਾਂ ਦੀ ਆਪਸ ਵਿੱਚ ਮਿਲੀ ਭਗਤ ਹੈ ਔਰ ਸਾਡੀ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਇਸ- ਇੱਥੇ ਆਇਆ ਔਰ ਇੱਥੇ ਸਾਡੇ ਸਾਰੇ ਸਰਪੰਚਾਂ ਨੂੰ ਮੈਂ ਆਸ਼ਵਾਸਨ ਦਿੱਤਾ ਔਰ ਅਸੀਂ ਇਹ ਸਾਰਾ ਜਿਹੜਾ ਜਿੰਨਾ ਵੀ ਇਹਨਾਂ ਦੇ ਟਰੱਕ ਸੀ ਉਹ ਬਾਹਰ ਕਢਾਤੇ ਨੇ ਔਰ ਅਸੀਂ ਇਸ ਤੋਂ ਬਾਅਦ ਇੱਥੇ ਮਾਈਨਿੰਗ ਨਹੀਂ ਹੋਣ ਦਿਆਂਗੇ। ਕੰਟਰੈਕਟ ਦੀ ਕਾਪੀ ਐਸਡੀਓ ਨੂੰ ਦੋ ਚਾਰ ਵਾਰ ਕਿਹਾ ਕਿ ਸਾਨੂੰ ਦਿਖਾਓ ਠੇਕੇ ਕਿੱਥੇ ਤੇਰੇ ਕੋਲ ਕਾਪੀ, ਲੇਕਿਨ ਉਹ ਬੰਦਾ ਜਿਹੜਾ ਕਾਪੀ ਨਹੀਂ ਦੇ ਰਿਹਾ। ਇਹਦਾ ਮਤਲਬ ਉਹਨਾਂ ਦੀ ਮਿਲੀ ਭਗਤ ਹੈ। ਸੋ ਅਸੀਂ ਇਹਦੀ ਬਕਾਇਦਾ ਇਨਕੁਆਇਰੀ ਕਰਾਵਾਂਗੇ। ਡੀਸੀ ਸਾਹਿਬ ਨੇ ਫੋਨ ਕੀਤਾ ਔਰ ਡੀਸੀ ਸਾਹਿਬ ਨੇ ਇੱਥੋਂ ਇਹਨੂੰ ਅ, ਪਾਣੀ ਨੂੰ ਜਿਹੜਾ ਹੈ ਉਹ ਚਲਵਾਤਾ ਹੈ।
ਅਧਿਕਾਰੀਆਂ ਨਾਲ ਜਦੋਂ ਤੁਹਾਡੀ ਗੱਲਬਾਤ ਹੋਈ ਹੈ ਤੇ ਅਧਿਕਾਰੀਆਂ ਦਾ ਕੀ ਕਹਿਣਾ ਹੈ ਇਸ ਮਾਮਲੇ ਨੂੰ ਲੈ ਕੇ?
ਅਧਿਕਾਰੀ ਦੇਖੋ, ਡੀਸੀ ਸਾਹਿਬ ਜਿਹੜੇ ਉਹ ਪੋਜ਼ਿਟਿਵ ਸੀਗੇ, ਉਹਨਾਂ ਨੇ ਕਿਹਾ ਵੀ ਹੁਣੇ ਬੰਦ ਕਰਾ ਦਿਓ ਇਹਨੂੰ ਕੰਮ ਨੂੰ ਔਰ ਮੈਂ ਪਾਣੀ ਛੁਡਵਾ ਦੇਣਾ ਪਿੱਛੋਂ। ਉਹਨਾਂ ਨੇ ਪਾਣੀ ਅ, ਛੁਡਵਾਇਆ ਵੀ ਆ। ਸੋ ਅ, ਲੇਕਿਨ ਇਹ ਜਿਹੜੇ ਥੱਲੇ ਵਾਲੇ ਇਰੀਗੇਸ਼ਨ ਦੇ ਡਿਪਾਰਟਮੈਂਟ ਦੇ ਲੋਕ ਨੇ, ਇਹ ਸਾਰੇ ਮਿਲੇ ਨੇ ਆਪਸ ਵਿੱਚ। ਇਹਨਾਂ ਨੇ ਐਸਡੀਓ ਐਕਸੀਅਨ ਸਾਰੇ ਮਿਲੇ ਆ, ਕਿਉਂਕਿ ਇਹਨਾਂ ਕੋਲ ਕਾਪੀ ਹੀ ਨਹੀਂ। ਇਹ ਕਹਿੰਦੇ ਤੁਹਾਡੇ ਕੋਲ, ਦੇਖੋ ਨਾ, ਮੈਂ ਇੱਕ ਅ, ਜ਼ਿੰਮੇਵਾਰ ਆਦਮੀ ਹਾਂ, ਕਮ ਸੇ ਕਮ ਤੁਸੀਂ ਮੈਨੂੰ ਕੰਟਰੈਕਟ ਦੀ ਕਾਪੀ ਵੀ ਦੱਸੋ। ਔਰ ਮੈਂ ਐਸਡੀਓ ਨੂੰ ਬਾਰ-ਬਾਰ ਕਿਹਾ, ਲੇਕਿਨ ਉਹ ਕਹਿੰਦੇ ਕਾਪੀ ਨਹੀਂ ਹੈਗੀ।